ਕੱਲ੍ਹ ਨੂੰ ਵੀ ਫੇਰ ਮੇਰਾ ਖਿਆਲ ਅਬੋਹਰ ਦਾ ਪ੍ਰੋਗਰਾਮ ਤੇ ਫਾਜ਼ਿਲਕਾ ਦਾ। ਨਿਰੰਤਰ ਪੂਰੇ ਪੰਜਾਬ ਦਾ ਚੱਕਰ ਕੱਢਿਆ ਹੈ। ਜਿੱਥੇ ਜਿੱਥੇ ਨੁਕਸਾਨ ਹੋਇਆ ਹੈ, ਉੱਥੇ ਉੱਥੇ ਕਾਂਗਰਸ ਪਾਰਟੀ ਜੋ ਤਿਲ ਫੁੱਲ ਭੇਟਾ ਸੇਵਾ ਕਰ ਸਕਦੀ ਹੈ, ਕਿਉਂਕਿ ਪੰਜਾਬ ਨੂੰ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਦੇਸ਼ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਲੇਕਿਨ ਪੰਜਾਬ ਦੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ, ਸਿੰਗਰਾਂ ਨੇ, ਸਪੋਰਟਸਮੈਨਸ ਨੇ ਤੇ ਆਮ ਲੋਕਾਂ ਨੇ ਪੰਜਾਬ ਨੂੰ ਬਿਲਕੁਲ ਕੋਈ ਆਂਚ ਨਹੀਂ ਆਉਣ ਦਿੱਤੀ। ਨੁਕਸਾਨ ਤਾਂ ਹੋ ਗਿਆ, ਲੇਕਿਨ ਕਿਸੇ ਵਿਅਕਤੀ ਨੂੰ ਭੁੱਖਾ ਸੌਣ ਨਹੀਂ ਦਿੱਤਾ। ਔਰ ਜਿਸ ਪ੍ਰਕਾਰ ਦੀ ਪੰਜਾਬੀਆਂ ਨੇ, NRI ਭਰਾਵਾਂ ਨੇ ਬਾਹਰੋਂ ਅੰਦਰੋਂ ਮਦਦ ਕੀਤੀ ਹੈ, ਉਹਨੂੰ ਮੈਂ ਸਲਾਮ ਕਰਦਾ। ਸੋ ਉਸੇ ਕੜੀ ਦੇ ਵਿੱਚ ਕਾਂਗਰਸ ਪਾਰਟੀ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸਾਰ ਲਈਏ ਤੇ ਨਾਲ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰ ਸਕੀਏ, ਕਿਉਂਕਿ ਜੇ ਅਸੀਂ ਸਾਰੇ ਲੋਕ ਇਸ ਤਰ੍ਹਾਂ ਮਦਦ ਕਰਾਂਗੇ, ਕੋਈ 10 ਦੀ ਕਰੇਗਾ, ਕੋਈ 20 ਦੀ ਕਰੇਗਾ, ਕੋਈ 50 ਦੀ ਕਰੇਗਾ, ਤਾਂ ਅਸੀਂ ਇਸ ਔਖੀ ਘੜੀ ਚੋਂ ਨਿਕਲ ਆਵਾਂਗੇ। ਅਦਰਵਾਈਜ਼ ਇਹ ਕੰਮ ਹੁੰਦਾ ਹੈ ਸਰਕਾਰਾਂ ਨੂੰ, ਸਰਕਾਰਾਂ ਨੇ ਬਿਲਕੁਲ ਹੱਥ ਖੜੇ ਕਰਤੇ ਹੈ। ਸੋ ਇਸ ਕਰਕੇ ਅੱਜ ਦਾ ਜਿਹੜਾ ਦੌਰਾ ਜੀਰਾ ਸਾਹਿਬ, ਆਸ਼ੂ ਬਾਂਗੜ ਜੀ ਤੇ ਟਿੱਬੀ ਜੀ ਹਰੀ, ਅਸੀਂ ਸਾਰੇ ਲੋਕਾਂ ਨੇ ਬਣਾਇਆ ਹੈ। ਸੋ ਇਸ ਕਰਕੇ ਮੈਂ ਅੱਜ ਇੱਥੇ ਆਇਆ।
ਸਰ, ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਤੁਸੀਂ ਅੱਜ?
ਸਰ, ਇੱਕ ਜਿਹੜਾ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਦਾ ਕਿਹਾ ਗਿਆ ਵੀ ਸੀਐਮ ਨੂੰ ਬਦਲਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਜਾਂ ਸੀਐਮ ਨੂੰ ਬਦਲਣ ਲਈ ਕਿਹਾ ਜਾ ਰਿਹਾ ਵਾ ਦੂਸਰੀਆਂ ਪਾਰਟੀਆਂ
ਰਾਜ
ਕਿਹਨੇ ਕਿਹਾ?
ਵੱਲੋਂ ਜਿਹੜਾ ਸੀਐਮ ਨੂੰ ਬਦਲਣ ਲਈ ਕੇਜਰੀਵਾਲ ਵੱਲੋਂ ਦਬਾਅ ਪਾਉਣ ਤੇ ਤੁਸੀਂ ਉਹਦੇ ਤੇ ਕੀ ਕਹੋਗੇ?
ਦੇਖੋ, ਵੈਸੇ ਤਾਂ ਇਹ ਤੁਹਾਡਾ ਅੱਜ ਸਵਾਲ ਨਹੀਂ ਬਣਦਾ। ਮੈਂ ਹੜ੍ਹ ਪੀੜਤ ਲੋਕਾਂ ਨੂੰ ਤੇ ਇਹ ਮੌਕਾ ਵੇਖ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਆਇਆ। ਇਸ ਮੌਕੇ ਤੇ ਕਿਸੇ ਨੇ ਸੀਐਮ ਬਦਲਣਾ ਹੈ ਜਾਂ ਨਹੀਂ ਬਦਲਣਾ, ਇਹ ਉਹਨਾਂ ਦੀ ਇੰਟਰਨਲੀ ਪੋਲਿਟਿਕਸ ਹੈਗੀ ਹੈ। ਸਾਡੀ ਕਾਂਗਰਸ ਪਾਰਟੀ ਦੀ ਇਸ ਤੇ ਕੋਈ ਟਿੱਪਣੀ ਨਹੀਂ ਕਿ ਕਿਸੇ ਨੂੰ ਕਿਸੇ ਨੇ ਬਦਲਣਾ ਹੈ, ਕਿਸੇ ਨੂੰ ਨਹੀਂ ਬਦਲਣਾ।
ਬਾਹਰ ਇੱਕ 12,000 ਕਰੋੜ
ਇਸ ਗੱਲ ਦਾ ਕਾਂਗਰਸ ਪਾਰਟੀ ਦਾ ਕਿਸੇ ਨਾਲ ਕੋਈ ਮਤਲਬ ਨਹੀਂ।
ਰਾਜਾ ਜੀ, 12,000 ਕਰੋੜ,
ਉਹਨਾਂ ਦੀ ਪਾਰਟੀ ਹੈ, ਉਹ ਆਪਣਾ ਕੰਮ ਆਪ ਹੀ।
ਇੱਕ 12,000 ਕਰੋੜ ਦੇ ਫੰਡ ਨੂੰ ਲੈ ਕੇ ਜਿਹੜਾ ਅਕਾਲੀ ਦਲ ਨੇ ਕਿਹਾ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਆਲਰੇਡੀ ਸਟੇਟ ਤੇ ਸੈਂਟਰ ਆਪਸ ਵਿੱਚ ਭਿੜ ਰਹੀਆਂ ਨੇ।
ਚਲੋ।
ਦੇਖੋ, ਇਹਦਾ ਜਿਹੜਾ
ਹੌਲੀ ਬੋਲੋ ਵੀਰ।
ਜਿਹੜੀ ਵੀ ਕਿਸੇ ਨੇ ਕੋਈ ਵਾਹਿਯਾਤ ਗੱਲ ਕਰਨੀ ਹੁੰਦੀ ਹੈ, ਉਹ ਕਹਿੰਦਾ ਵੀ ਉਹ ਸੀਬੀਆਈ ਇਨਕੁਆਇਰੀ ਕਰਦਾ। ਇਹ ਅੱਜ ਕੱਲ ਲੋਕ ਪੋਲੀਟੀਸ਼ੀਅਨਾਂ ਤੋਂ ਸੱਚ ਸੁਣਨਾ ਚਾਹੁੰਦੇ। ਕੋਈ ਵੀ ਪੋਲੀਟੀਸ਼ੀਅਨ ਹੈ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ। ਵਾਹਿਯਾਤ ਜਦੋਂ ਤੁਸੀਂ ਗੱਲ ਕਰੋਗੇ, ਉਹ ਗੱਲ ਨਹੀਂ ਬਣਨੀ।
ਯਾਨੀ ਕਿ ਸੁਖਬੀਰ ਬਾਦਲ ਵਾਹਿਯਾਤ ਗੱਲ ਕਰ ਰਹੇ ਨੇ?
ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਕੋਈ ਵਾਹਿਯਾਤ, ਕਿਸੇ ਦਾ ਨਾਮ ਨਹੀਂ ਮੈਂ ਲਿਆ। ਤੁਸੀਂ ਪ੍ਰੈਸ ਵਾਲੇ ਲੜਾਉਣ ਦਾ ਕੰਮ ਘੱਟ ਕਰਿਆ ਕਰੋ, ਖਬਰ ਪਹੁੰਚਾਉਣ ਦਾ ਕੰਮ ਜ਼ਿਆਦਾ ਕਰਿਆ ਕਰੋ। ਮੇਰੀ ਇਹ ਬੇਨਤੀ ਹੈ ਕਿ 12,500 ਕਰੋੜ ਰੁਪਇਆ, ਲੋਕਾਂ ਨੂੰ ਇਹ ਦੱਸਣ ਦੀ ਗੱਲ ਹੈ ਵੀ ਇਹ ਪੈਸਾ ਕੌਣ ਦੇ ਕੇ ਗਿਆ, ਇਹ ਪੈਸਾ ਆਇਆ ਕਿੱਥੋਂ, ਇਹ ਤਾਂ ਕੋਈ ਮੀਡੀਆ ਨਹੀਂ ਦੱਸ ਰਿਹਾ। 12,500 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਇੱਕ ਫੰਡ ਕ੍ਰੀਏਟ ਕੀਤਾ ਸੀ ਸੁਨਾਮੀ ਤੋਂ ਬਾਅਦ, ਐਸਡੀਆਰਐਫ ਕਹਿੰਦੇ ਆ ਉਹਨੂੰ, ਸਟੇਟ ਡਿਜ਼ਾਸਟਰ ਰਿਲੀਫ ਫੰਡ। ਜਿਹੜੀ ਵੀ ਕੇਂਦਰ 'ਚ ਸਰਕਾਰ ਬਣੂਗੀ, ਉਹਨੇ ਹਰ ਸੂਬੇ ਨੂੰ 5 ਸਾਲਾਂ ਦਾ 1000 ਕਰੋੜ ਜਾਂ 2000 ਜਾਂ 3000 ਕਰੋੜ ਦੇਣਾ ਹੈ ਕਿ ਉੱਥੇ ਬੈਲੈਂਸ ਕਿੰਨਾ ਪਿਆ ਹੈ, ਤਾਂ ਜੋ ਸਟੇਟ ਸਰਕਾਰਾਂ ਆਪਣੇ ਆਪ ਪੈਰਾਂ ਤੇ ਇੰਨੀਆਂ ਮਜ਼ਬੂਤ ਹੋ ਜਾਣ ਕਿ ਉਹ ਕਿਸੇ ਤਰ੍ਹਾਂ ਦੀ ਆਫਤ ਨਾਲ ਨਜਿੱਠਣ ਦੇ ਵਿੱਚ ਕਾਮਯਾਬ ਹੋਣ। ਇਹ ਕੋਈ ਬੀਜੇਪੀ ਨੇ 12,500 ਕਰੋੜ ਰੁਪਇਆ ਨਹੀਂ ਦਿੱਤਾ ਮੋਦੀ ਸਾਹਿਬ ਨੇ, ਇਹ ਡਾਕਟਰ ਮਨਮੋਹਨ ਸਿੰਘ ਨੇ ਵੀ ਦਿੱਤਾ। ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੈਸਾ 2000, 2500, ਇਹ ਬਣ ਗਿਆ ਇਕੱਠਾ ਹੋ ਕੇ 12,500 ਕਰੋੜ। 12.5 ਵੀ ਨਹੀਂ ਹੈ, ਇਹ ਐਕਚੁਅਲੀ 13,000 ਕੁਝ ਬਣਦਾ ਹੈ। ਉਹ ਪੈਸਾ ਰੱਖੀ ਰੱਖਣ, ਜਿਹਦੇ ਚ 75 ਪੈਸੇ ਕੇਂਦਰ ਦਾ ਹਿੱਸਾ ਤੇ 25 ਪੈਸੇ ਪੰਜਾਬ ਦਾ ਹਿੱਸਾ, ਉਹ ਰੱਖਣਾ ਹੁੰਦਾ ਕਿਸੇ ਰਿਜ਼ਰਵ ਬੈਂਕ 'ਚ ਜਾਂ ਕਿਸੇ ਬੈਂਕ 'ਚ ਪੈਸਾ, ਤਾਂ ਜੋ ਉਹਦੇ ਵਿਆਜ ਵੀ ਜੁੜਦਾ ਰਹੇ ਤੇ ਸਾਡੀ ਅਮਾਉਂਟ ਵੱਡੀ ਹੋਵੇ ਤੇ ਸਟੇਟ ਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਾ ਹੋਵੇ, ਕੋਈ ਐਸੀ ਆਫਤ ਆ ਜਾਏ ਤਾਂ ਮੌਕੇ ਤੇ ਸਾਡੇ ਕੋਲ ਪੈਸਾ ਹੋਵੇ, ਹੌਲੀ ਹੌਲੀ ਜ਼ਿਆਦਾ ਹੋ ਜਾਏ। ਉਹ ਪੈਸਾ ਹੁਣ ਇਹਨਾਂ ਕੋਲੇ ਹੈ ਨਹੀਂ ਸੀ, ਇਹਨਾਂ ਲੋਕਾਂ ਨੇ ਉਹ ਪੈਸਾ ਡਾਇਵਰਟ ਕਰ ਲਿਆ। ਸਾਨੂੰ ਸ਼ੰਕਾ ਹੈ, ਉਹ ਪੈਸਾ ਇਹ ਨਹੀਂ ਵੀ ਕੋਈ ਖਾ ਗਿਆ ਉਹ ਕੱਢ ਕੇ ਬੈਂਕ ਚੋਂ। ਕਾਈਂਡਲੀ ਕਾਈਂਡਲੀ ਅੰਡਰਸਟੈਂਡ, ਐ ਪੈਸਾ ਨਹੀਂ ਖਾਧਾ ਜਾਂਦਾ, ਇਹ ਪੋਲੀਟੀਸ਼ੀਅਨ ਕੁਝ ਵੀ ਕਹਿ ਦਿੰਦੇ ਇੱਕ ਦੂਜੇ ਨੂੰ। ਉਹ ਪੈਸਾ ਮਿਸਯੂਜ਼ ਕੀਤਾ ਜਾ ਸਕਦਾ। ਮਿਸਯੂਜ਼ ਕਿੱਥੇ ਹੋ ਸਕਦਾ ਹੈ? ਜਿਹੜਾ 1000 ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਰੱਖਿਆ, ਉਹਦੇ ਤੇ ਭਗਵੰਤ ਮਾਨ ਸਰਕਾਰ ਨੇ ਲਾਤਾ ਹੋਵੇ। ਹੋ ਸਕਦਾ ਹੈ ਜਿਹੜੇ ਜਹਾਜ਼ ਲਏ ਬਾਹਰਲੇ ਸੂਬਿਆਂ 'ਚ ਪ੍ਰਚਾਰ ਕਰਨ ਨੂੰ ਸਰਕਾਰ ਦੇ ਪੈਸੇ ਤੇ, ਉਹਨਾਂ ਦੀ ਪੇਮੈਂਟ ਕਰਤੀ ਹੋਵੇ। ਹੋ ਸਕਦਾ ਹੈ ਤਨਖਾਹਾਂ 'ਚ ਦੇਤਾ ਹੋਵੇ। ਹੁਣ ਉਹ ਪੈਸਾ ਜ਼ੀਰੋ ਹੈ। ਹੁਣ ਇਹਨਾਂ ਦਾ ਮੰਤਰੀ ਕੱਲ੍ਹ ਕਹਿ ਰਿਹਾ ਸੀ ਇੱਕ, ਉਹ ਕਹਿੰਦਾ 12,500 ਕਰੋੜ ਰੁਪਇਆ ਪਿਆ ਹੈ, ਜਿਹੜਾ ਪੁੱਡਾ ਮਿਨਿਸਟਰ ਹੈ। ਜਿਹੜਾ ਫਾਈਨਾਂਸ ਮਿਨਿਸਟਰ ਕਹਿ ਰਿਹਾ ਸੀ, ਉਹ ਕਹਿੰਦਾ ਸਾਡੇ ਕੋਲ ਜਮਾ ਵੀ ਹੈ ਨਹੀਂ। ਸੋ ਮੈਂ ਇਸ ਗੱਲ ਨੂੰ ਵਾਹਿਯਾਤ ਗੱਲ ਕਹਿੰਦਾ ਕਿ ਕੋਈ ਵੀ ਬਿਆਨ ਕਿਸੇ ਵੀ ਲੀਡਰ ਤੋਂ ਬੇਤੁਕੀ ਗੱਲ ਕਰ ਦੇਣਾ। ਹੁਣ ਕੋਈ ਕਹੋਗੇ ਸੀਵਰੇਜ ਚ ਡੁੱਬ ਕੇ ਬੰਦਾ ਮਰ ਗਿਆ, ਤੁਸੀਂ ਕਹੋਗੇ ਸੀਬੀਆਈ ਦੀ ਇਨਕੁਆਇਰੀ ਕਰਾਵਾਂਗੇ। ਲੋਕ ਹੁਣ ਏਡੇ ਕਮਲੇ ਨਹੀਂ ਹੈ। ਰੈਲੇਵੈਂਟ ਗੱਲ ਕਰੋ ਜਿਹੜੀ ਵੀ ਕਰਨੀ ਹੈ। ਉਹ ਪੈਸੇ ਤੇ ਕੇਂਦਰ ਸਰਕਾਰ ਪੜਤਾਲ ਕਰੇ, ਕੇਂਦਰ ਸਰਕਾਰ ਨੂੰ ਪਤਾ ਹੈ। ਵੱਡੀ ਨੁਕਸਾਨ ਵਾਲੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਪਤਾ ਸੀ ਕਿ 12,500 ਕਰੋੜ ਰੁਪਇਆ ਇਹਨਾਂ ਨੇ ਮਿਸਯੂਜ਼ ਕਰ ਲਿਆ ਇੱਧਰ ਉੱਧਰ ਆਸੇ-ਪਾਸੇ, ਤੇ ਪਰ ਫਿਰ ਵੀ ਪ੍ਰਧਾਨ ਮੰਤਰੀ ਲੋਕਾਂ ਨੂੰ ਮਿਸਲੀਡ ਕਰ ਰਿਹਾ ਸੀ ਕਿ 12,500 ਕਰੋੜ ਉਹ ਔਰ 1600 ਉਹ। ਲੋਕਾਂ ਨੇ ਆਖਿਆ, ਯਾਰ, 12.5 ਉਹ ਪਿਆ ਤੇ ਆਹ ਪਿਆ। ਮੈਨੂੰ ਪਤਾ ਹੈ ਵੀ ਇਸ ਘਰੇ ਕੁਝ ਨਹੀਂ, ਮੈਂ ਕਹਾਂ ਜੀ 5 ਕੁਆਂਟਲ ਦਾ ਕਣਕ ਇੱਥੇ ਹੋਰ ਪਈ ਆ, ਕੁਆਂਟਲ ਹੋਰ ਦਿੰਦਾ। ਇਹ ਤੁਸੀਂ ਦੇਸ਼ ਦੇ ਸੂਬੇ ਦੇ ਲੋਕਾਂ ਨਾਲ ਧੋਖਾ ਕਰ ਰਹੇ ਹੋ, ਦੇਸ਼ ਦਾ ਪ੍ਰਧਾਨ ਮੰਤਰੀ। ਤੁਸੀਂ ਕਹੋ 12,000 ਕਰੋੜ ਕੀ तो ਡਿਪਾਰਟਮੈਂਟ ਇਨਕੁਆਇਰੀ ਹੋਗੀ, ਜਿਹੜਾ ਇਹਨਾਂ ਨੇ ਇੱਧਰ ਉੱਧਰ ਕਰਤਾ, ਪਰ ਅੱਜ ਮੈਂ ਪੰਜਾਬ ਨੂੰ 21,000 ਕਰੋੜ ਦੇ ਕੇ ਚੱਲਿਆ। ਇਹ ਤਾਂ ਹੋਈ ਨਾ ਗੱਲ। ਸੋ ਇਹ ਕਹਾਣੀ ਹੈ, ਪਰ ਸਾਨੂੰ ਇਮੀਡੀਏਟਲੀ ਉਹ ਸੀਬੀਆਈ ਹੋ ਜੇ ਤੇ ਭਾਵੇਂ ਹੋਰ ਇਨਕੁਆਇਰੀ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਅੱਜ ਪੰਜਾਬ ਨੂੰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੀ ਦੇ ਰਹੀ? ਵੱਡੀ ਗੱਲ ਇਹ ਹੈ, ਅੱਜ ਪੰਜਾਬ ਨੂੰ ਪੰਜਾਬੀਆਂ ਨੇ ਸੰਭਾਲਿਆ, ਨਾ ਕਿ ਸਰਕਾਰਾਂ ਨੇ ਸੰਭਾਲਿਆ। ਮੈਂ ਇਹ ਦੱਸਣ ਵਾਸਤੇ ਆਇਆ, ਡੀਸੀ ਜਿਹੜੇ ਇਹਨਾਂ ਦੇ ਡੀਸੀ, ਇਹਨਾਂ ਕੋਲੇ ਤਾਂ ਤਰਪਾਲ ਲੈਣ ਨੂੰ ਪੈਸੇ ਨਹੀਂ। ਤਰਪਾਲਾਂ ਇਹਨਾਂ ਨੇ ਡੀਐਫਐਸਸੀਆਂ ਤੋਂ ਲੈ ਕੇ ਤੇ ਸ਼ੈਲਰ ਵਾਲਿਆਂ ਤੋਂ ਦੋ ਦੋ ਪੁਰਾਣੀਆਂ ਤਰਪਾਲਾਂ ਮੰਗ ਕੇ ਉਹਨੂੰ ਵੱਢ ਵੱਢ ਕੇ ਦੇ ਰਹੇ। ਇਹ ਹਾਲਾਤ ਹੈ ਅੱਜ ਪੰਜਾਬ ਦੀ ਸਰਕਾਰ ਦੇ। ਨਾ ਹੋਇਆ ਵਰਗੀ ਸਰਕਾਰ ਹੈ, ਪਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਹੱਥ ਖੜੇ ਕਰ ਦਿੱਤੇ। ਜੀ।
ਰਾਜਾ ਜੀ, ਅੱਜ ਦੀ ਡੇਟ ਦੇ ਵਿੱਚ ਮਾਹੌਲ ਜਿਹੜਾ ਹੈ, ਜਿਹੜਾ ਬਣਦਾ ਜਾ ਰਿਹਾ, ਸਟੇਟ ਵਰਸਸ ਸੈਂਟਰ ਹੈ। ਅਜਿਹੇ ਵਿੱਚ ਜਦੋਂ ਜ਼ਿਆਦਾਤਰ ਪੋਲੀਟੀਕਲ ਪਾਰਟੀ ਵੱਲੋਂ ਚਾਂਦਮਾਰੀ ਕੀਤੀ ਜਾਂਦੀ ਤਾਂ ਭਗਵੰਤ ਮਾਨ ਐਂਡ ਕੰਪਨੀ ਨੂੰ ਘੇਰਿਆ ਜਾਂਦਾ। ਕੀ ਤੁਹਾਨੂੰ ਨਹੀਂ ਲੱਗਦਾ ਉਹ ਜੰਗ ਜਿਹੜੀ ਸਾਰੀ ਜਿਹੜੀ ਨਜ਼ਰ ਆ ਰਹੀ ਹੈ ਮੈਦਾਨ ਦੇ ਵਿੱਚ, ਉਹ ਆਪ ਵਰਸਸ ਬੀਜੇਪੀ ਨਜ਼ਰ ਆ ਰਹੀ ਹੈ? ਦੂਜੀਆਂ ਪਾਰਟੀਆਂ ਫਿਰ ਕਿੱਥੇ ਸਟੈਂਡ ਕਰਦੀਆਂ ਨੇ? ਤੁਸੀਂ ਵੀ ਫੀਲਡ 'ਚ ਜਾ ਰਹੇ ਹੋ।
ਕਿੱਥੇ ਜਾ ਰਹੇ ਹੋ ਜੀ?
ਫੀਲਡ 'ਚ ਤੁਸੀਂ ਵੀ ਜਾ ਰਹੇ ਹੋ ਸਾਰੇ।
ਹਾਂ, ਫੀਲਡ 'ਚ ਹੀ ਜਾਣਾ, ਹੋਰ ਅਸੀਂ ਕਿੱਥੇ ਜਾਣਾ?
ਪਰ
ਘੇਰਨਾ, ਅਸੀਂ ਕੋਈ ਕਿਸੇ ਨੂੰ ਘੇਰ ਕੇ ਕੁੱਟਣਾ ਮਾਰਨਾ ਨਹੀਂ ਹੈ।
ਲੇਕਿਨ ਸਟੇਟ ਨੂੰ ਜ਼ਿਆਦਾ ਜ਼ਿੰਮੇਵਾਰ ਦੱਸਿਆ ਜਾ ਰਿਹਾ।
ਦੇਖੋ, ਗੱਲ ਹੈ, 100% ਸਟੇਟ ਜ਼ਿੰਮੇਦਾਰ ਹੈ।
ਸੈਂਟਰ ਠੀਕ ਕਰ ਰਹੀ ਹੈ?
ਸੈਂਟਰ ਬਿਲਕੁਲ ਬੇਕਾਰ ਹੈ। ਦੋਵੇਂ ਸਰਕਾਰਾਂ ਨੇ ਰਲ ਕੇ ਧੋਖਾ ਕੀਤਾ ਹੈ।
ਇਕੱਠੀਆਂ ਨੇ ਜੀ।
ਹੁਣ ਸੁਣੋ।
ਇਹ ਵੀ ਨੇ, ਇਹ ਵੀ ਨੇ, ਇਹ ਵੀ ਨੇ ਦੋਨੇ।
ਹਾਂਜੀ, ਏ ਵੀ ਸਮਝ ਲਓ, ਬੀ ਸੀ ਸਮਝ ਲਓ, ਪਰ ਮੇਰੀ ਗੱਲ ਸੁਣੋ ਤੁਸੀਂ। ਪੌਂਗ ਡੈਮ ਦੀ ਮੈਨੇਜਮੈਂਟ ਹੈਗੀ ਹੈ ਕੇਂਦਰ ਸਰਕਾਰ ਦੀ, ਜਿੱਥੋਂ ਪਾਣੀ ਛੱਡਿਆ ਜਾਂਦਾ। ਭਾਖੜਾ ਬਿਆਸ ਤੇ ਵੀ ਮੈਨੇਜਮੈਂਟ ਉਹਨਾਂ ਦੀ ਹੈ, ਪਰ ਸਾਡਾ ਵੀ ਯੋਗਦਾਨ ਹੈਗਾ। ਰਾਵੀ ਜਿਹੜੀ ਹੈਗੀ ਹੈ, ਉਹਦੇ ਤੇ ਪੂਰਨ ਕੰਟਰੋਲ ਆ। ਅੰਮ੍ਰਿਤਸਰ ਜਿਹੜਾ ਮਾਰ ਹੋਈ ਹੈ, ਉਹਦੇ ਤੇ ਪੂਰਨ ਕੰਟਰੋਲ ਪੰਜਾਬ ਸਰਕਾਰ ਦਾ ਹੈ। ਹੁਣ ਮੈਂ ਉਸ ਦਿਨ ਪਹਿਲਾਂ ਦੱਸਿਆ ਸੀ ਵੀ ਭਾਖੜਾ ਦੇ ਵਿੱਚ ਜਦੋਂ ਇਹਦਾ ਲੈਵਲ ਇਹਨਾਂ ਨੇ 1600 ਕਰ ਰੱਖਿਆ ਸੀਗਾ ਫੀਟ ਦਾ, ਮੌਸਮ ਵਿਭਾਗ ਨੇ ਕਿਹਾ ਕਿ 105% ਬਾਰਿਸ਼ਾਂ ਹੋਣੀਆਂ।
ਫੇਰ ਤੁਸੀਂ ਭਾਈ 1600 ਫੁੱਟ ਕਿਉਂ ਰੱਖਿਆ? 100% ਤੋਂ ਵੀ ਵੱਧ ਬਾਰਿਸ਼ ਹੈ, ਤੁਸੀਂ ਉਹਦਾ ਲੈਵਲ 1400 ਤੇ ਲਿਆਉਂਦੇ, 200 ਫੁੱਟ ਭਾਖੜਾ ਦਾ ਲੈਵਲ ਡਾਊਨ ਲਿਆਉਂਦੇ, ਤਬਾਹੀ ਨਹੀਂ ਹੋਣੀ ਸੀ। ਜਾਂ ਰਾਵੀ ਦਾ ਲੈਵਲ ਡਾਊਨ ਲਿਆਉਂਦੇ, ਰਣਜੀਤ ਸਾਗਰ ਡੈਮ ਦਾ ਲੈਵਲ ਡਾਊਨ ਲਿਆਉਂਦੇ, ਤੁਹਾਨੂੰ ਪਤਾ ਹੈ ਕਿ ਮੌਨਸੂਨ ਜ਼ਿਆਦਾ ਹੈ, ਨਹੀਂ ਹੋਣੀ ਸੀ ਤਬਾਹੀ। ਦੂਸਰਾ ਕਾਰਨ, ਅਚਨਚੇਤ ਤੁਸੀਂ ਫਿਰ ਪਾਣੀ ਛੱਡਤਾ। ਆ ਵੱਖ-ਵੱਖ ਕਾਰਨ। ਦੂਸਰਾ ਕਾਰਨ ਹੈ ਕਿ ਦਰਿਆਵਾਂ ਦੀ ਖਲਾਈ ਨਹੀਂ ਹੋਈ, ਯਾਨੀ ਕਿ ਪੱਟੇ ਨਹੀਂ ਗਏ। ਦਰਿਆਵਾਂ ਦੀ ਮੇਨਟੇਨੈਂਸ ਵਾਸਤੇ ਇਹ ਹੜ੍ਹ ਹਰ ਸਾਲ ਆਇਆ ਕਰੂਗਾ। ਕਾਈਂਡਲੀ ਗਲੋਬਲ ਵਾਰਮਿੰਗ ਕਰਕੇ ਬਾਰਿਸ਼ਾਂ ਦੇ ਨਾਲ ਹਰ ਸਾਲ ਆਇਆ ਕਰੂਗਾ। ਜੇ ਤੁਸੀਂ ਮੈਨੇਜ ਨਾ ਕੀਤੇ ਦਰਿਆ, ਦਰਿਆ ਉੱਚੇ ਹੋ ਗਏ, ਜ਼ਮੀਨਾਂ ਨੀਵੀਆਂ ਹੋ ਗਈਆਂ, ਕਿਸੇ ਨੇ ਅੱਜ ਤੱਕ ਦਰਿਆਵਾਂ ਦੀ ਖਲਾਈ ਨਹੀਂ ਕੀਤੀ, ਨੁਕਸਾਨ ਵੱਧ ਹੋ ਗਿਆ। ਅਗਲਾ ਸੁਣ ਲਓ ਇੱਕ ਮਿੰਟ ਪਲੀਜ਼, ਪੂਰਾ ਆਉਣ ਦਿਆ ਕਰੋ। ਆ ਨੈਸ਼ਨਲ ਹਾਈਵੇਜ਼ ਨਿਕਲੇ, ਭਾਰਤਮਾਲਾ ਨਿਕਲੀ, ਕੋਰੀਡੋਰ ਬਣੇ। ਇਹ ਲੈਂਡਸਲਾਈਡ ਸੀਗਾ, ਪਾਣੀ ਇੱਥੋਂ ਵਗਦਾ ਹੈ, ਪਿੰਡ ਦਾ ਪਾਣੀ ਛੱਪੜ 'ਚ ਆ ਜਾਂਦਾ ਹੈ ਆਟੋਮੈਟਿਕਲੀ। ਛੱਪੜ ਨੀਵਾਂ ਹੁੰਦਾ, ਛੱਪੜ ਭਰ ਦਿਓ ਤਾਂ ਪਿੰਡ ਡੁੱਬ ਜਾਏਗਾ। ਇਹਨਾਂ ਨੇ ਕੀ ਕੀਤਾ, ਉਹ ਲਿਆ ਕੇ ਜਿੱਥੇ ਜਿੱਥੇ ਨੈਸ਼ਨਲ ਹਾਈਵੇਜ਼ ਬਣਾਏ, ਉਹ ਡਰੇਨੇਜ ਪ੍ਰੋਪਰ ਬਣਾਈ ਨਹੀਂ, ਉਹ ਆ ਕੇ ਬੰਨ੍ਹ ਲੱਗ ਗਿਆ। ਮੈਂ ਉੱਥੇ ਕੋਰੀਡੋਰ ਤੇ ਜਾ ਕੇ ਆਇਆ, ਉਹਨਾਂ ਨੇ ਆਖਿਆ ਸਾਨੂੰ ਮਾਰਿਆ ਹੀ ਇੱਥੇ ਇਹਨੇ ਰਾਹ ਨੇ, ਕੋਰੀਡੋਰ ਨੇ। ਜੇ ਕੋਰੀਡੋਰ ਨਾ ਹੁੰਦਾ ਤਾਂ ਸਾਡੀਆਂ ਫਸਲਾਂ ਅੱਗੇ ਆਪੇ ਪਾਣੀ ਆਉਂਦਾ ਤੇ ਪਾਣੀ ਨਿਕਲ ਜਾਂਦਾ, ਪਾਣੀ ਦੀ ਡਾਫ ਲੱਗ ਗਈ, ਉਹ ਪਾਣੀ ਨਾਲ ਡੁੱਬ ਗਏ। ਸੋ these are the reasons ਜਿਨ੍ਹਾਂ ਕਰਕੇ ਆਪੋਜੀਸ਼ਨ ਪਾਰਟੀਆਂ ਤੇ ਅਸੀਂ ਲੋਕ ਕਹਿੰਦੇ ਕਿ ਇਹ ਜਿਹੜਾ ਕੰਮ ਹੋਇਆ, ਇਹ ਕੁਦਰਤੀ ਆਫਤ ਤਾਂ ਸੀਗੀ, ਲੇਕਿਨ ਉਹਦੇ 25% ਨੁਕਸਾਨ ਕਰਨਾ ਸੀ। ਇਹ ਸਰਕਾਰਾਂ ਵੱਲੋਂ ਦਿੱਤੇ ਗਏ ਤੋਹਫੇ ਹੈ ਦੋਨਾਂ, ਕੇਂਦਰ ਵੱਲੋਂ ਤੇ ਭਗਵੰਤ ਮਾਨ ਦੀ ਸਰਕਾਰ ਵੱਲੋਂ।
ਸਰ, ਨਾਨ ਰਿਪੇਰੀਅਨ ਸਟੇਟਸ ਨੂੰ BBMB ਦੇ ਵਿੱਚ ਮੈਂਬਰ ਰੱਖੇ ਜਾਣ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ।
ਨਾਨ ਰਿਪੇਰੀਅਨ ਸਟੇਟਸ ਨੇ, ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ।
ਉਹ ਧੱਕਾ ਹੈ ਜੀ। ਉਹ ਅਸੀਂ ਚੰਗੇ ਤਰੀਕੇ ਨਾਲ ਕੇਸ ਪਲੀਡ ਨਹੀਂ ਕਰ ਪਾਏ। ਅੱਜ ਕੱਲ੍ਹ ਲੋਕਾਂ ਨੂੰ ਡਰਾਮੇ ਚਾਹੀਦੇ, ਲੋਕਾਂ ਨੂੰ ਡਰਾਮਾ ਦਿਖਾਉਂਦੇ ਆ ਇਹ ਲੀਡਰ। ਜਿਵੇਂ ਭਗਵੰਤ ਮਾਨ ਨੇ ਜਾ ਕੇ, ਮਾਨ ਸਾਹਿਬ ਨੇ ਜਾ ਕੇ ਉਹ ਬੰਦ ਕਰਤਾ ਪਾਣੀ, ਵੀ ਆਹ ਮੈਂ ਬੰਦ ਕਰਨ ਲੱਗਿਆ, ਇੱਥੋਂ ਪਾਣੀ ਦੀ ਬੂੰਦ ਨਹੀਂ ਜਾਊਗੀ। ਉਹ ਭਾਈ, ਉੱਥੇ ਤਾਂ ਉਹਨਾਂ ਨੇ CISF ਲਾਤੀ, ਸੈਂਟਰਲ ਸਿਕਿਉਰਿਟੀ ਫੋਰਸਸ ਲਾਤੀਆਂ। ਤੁਹਾਡਾ ਹੁਣ ਬੰਦ ਕੀਤਾ ਤੇ ਖੁੱਲ੍ਹਾ, ਇਹ ਵੀ ਵੀਡੀਓ। ਹੁਣ ਲੋਕ ਬਹੁਤ ਸੁਚੇਤ ਹੋ ਗਏ। ਤੁਸੀਂ ਪਿਛਲੀ ਕਿਹਾ ਸੀ ਮੁਰਗੀ ਦਾ ਮੈਂ ਮੁਆਵਜ਼ਾ ਦੇਊਂਗਾ, ਮੈਂ ਬੱਕਰੀ ਦਾ ਵੀ ਮੁਆਵਜ਼ਾ ਦੇਊਂਗਾ। ਆ ਹੁਣ ਮੁਆਵਜ਼ੇ ਮਿਲਣਗੇ ਤੁਹਾਨੂੰ, ਲੋਕਾਂ ਨੂੰ ਪਤਾ ਲੱਗ ਜੂਗਾ। 1600 ਕਰੋੜ ਦੀ ਵੀ ਅਨਾਉਂਸਮੈਂਟ ਹੈ, ਟਿਲ ਡੇਟ ਟੁਡੇ 1600 ਕਰੋੜ ਰੁਪਈਆ ਵੀ ਆਇਆ ਨਹੀਂ ਹੈ।
ਸਰ, ਸੀਐਮ ਸਾਹਿਬ
ਪ੍ਰਧਾਨ ਜੀ, ਰਾਜਸਥਾਨ ਨੇ ਕੋਈ ਮਦਦ ਨਹੀਂ ਕੀਤੀ ਪੰਜਾਬ ਨੂੰ। ਰਾਜਸਥਾਨ ਵੀ ਪਾਣੀ ਲੈ ਰਿਹਾ ਇੱਥੋਂ, ਮੁਫਤ 'ਚ ਪਾਣੀ ਲੈ ਰਿਹਾ ਪਿਛਲੇ ਲੰਮੇ ਸਮੇਂ ਤੋਂ, ਪਰ ਉਹਨੇ ਪੰਜਾਬ ਨੂੰ ਕੋਈ ਮਦਦ ਨਹੀਂ ਭੇਜੀ ਹੜ੍ਹਾਂ ਦੇ ਵਿੱਚ। ਕਿਵੇਂ ਵੇਖਦੇ ਹੋ ਜੀ ਉਹਨੂੰ?
ਭਾਜੀ, ਮੈਨੂੰ ਤੁਹਾਡਾ ਸਵਾਲ ਨਹੀਂ ਸਮਝ
ਸਰ, ਸੀਐਮ ਸਾਹਿਬ ਕਹਿੰਦੇ ਸੀ ਕਿ
2019 ਦੇ ਵਿੱਚ ਕਾਂਗਰਸ ਦੀ
ਸਰਪਾਲ ਸਿੰਘ ਜੀ, 2019 ਚ ਜਿਹੜੇ ਖਰਾਬੇ ਦੇ ਪੈਸੇ ਆਏ ਸੀ ਫਿਰੋਜ਼ਪੁਰ ਤੋਂ, ਉਹ ਅੱਜ ਤੱਕ ਕਿਸਾਨਾਂ ਨੂੰ ਨਹੀਂ ਮਿਲੇ। ਉਹਦੇ ਵਾਸਤੇ ਤੁਹਾਨੂੰ ਜਦੋਂ ਤੁਸੀਂ ਪਹਿਲਾਂ ਦੌਰਾ ਕੀਤਾ ਸੀ, ਗੱਲ ਕੀਤੀ ਗਈ ਸੀ, ਉਹਦੇ ਵਾਸਤੇ ਪਾਰਟੀ ਕੁਝ ਕਰ ਰਹੀ ਹੈ ਜਾਂ ਕੀ ਹੈ?
ਮੇਰੀ ਪਾਰਟੀ ਕੋਲੇ ਤਾਂ ਲੜਾਈ ਹੈ, ਧਰਨਾ ਪ੍ਰਦਰਸ਼ਨ ਹੈ। ਹੁਣ ਅੱਜ ਨਹੀਂ ਨਾ ਧਰਨਾ ਲਾਉਂਦੇ, ਅਸੀਂ ਚੰਗੇ ਲੱਗਦੇ।
ਨਹੀਂ, ਖਰਾਬਾ
ਹੜ ਪਾਰਟੀ ਕੌਣ ਕਰ ਰਹੀ ਹੈ? ਸਾਡੇ ਵੱਲੋਂ ਤਾਂ ਅਸੀਂ ਤੁਹਾਡੇ ਰਾਹੀਂ ਆਵਾਜ਼ ਬੁਲੰਦ ਕਰ ਸਕਦੇ ਹਾਂ ਜਾਂ ਧਰਨਾ ਲਾ ਸਕਦੇ ਹਾਂ। ਅੱਜ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਜੇ ਸੜਕ ਤੇ ਬੈਠ ਜਾਵਾਂਗੇ, ਲੋਕਾਂ ਨੇ ਸਾਨੂੰ ਚੰਗਾ ਨਹੀਂ ਕਹਿਣਾ। ਅਸੀਂ ਲਾਏ ਸੀ ਧਰਨੇ ਪਿਛਲੀ ਵਾਰੀ ਵੀ ਮੁਆਵਜ਼ੇ ਦੇ ਪ੍ਰਤੀ। ਸੋ ਬਿਲਕੁਲ ਇਦਾਂ ਹੀ ਲੋਕਾਂ ਦੀ ਅਣਦੇਖੀ ਹੁੰਦੀ ਹੈ। ਤੁਸੀਂ ਹੁਣ ਵੀ ਮੁਆਵਜ਼ੇ ਨਹੀਂ ਮਿਲਣੇ।
ਸਰ, ਸਰਕਾਰ ਤਾਂ ਕਾਂਗਰਸ ਦੀ ਸੀ ਨਾ 2019 ਚ, ਉਦੋਂ ਤਾਂ ਪੈਸੇ ਨਹੀਂ ਮਿਲੇ ਲੋਕਾਂ ਨੂੰ।
ਸਰ, 19 ਦਾ ਜੇ ਤੁਸੀਂ ਮੇਰੇ ਤੋਂ ਸਵਾਲ 25 ਚ ਕਰੋਗੇ ਤਾਂ ਮੈਨੂੰ ਉਸ ਪੈਸੇ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਸਰ, ਇੱਕ ਜਿਹੜਾ ਰਵਨੀਤ
ਆਈਦਰ
ਸਰਕਾਰ ਤਾਂ ਕਾਂਗਰਸ ਦੀ ਸੀ
ਬਿੱਟੂ
ਨਹੀਂ, ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ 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 ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਸੀਐਮ ਦੀ ਰਵਨੀਤ ਬਿੱਟੂ ਦੀ
ਮੈਂ ਇਹਨਾਂ ਦਾ ਨਾ ਤਾਂ 19 ਦਾ ਤੁਹਾਡੇ ਕੋਲੇ ਡੇਟਾ ਵੀ ਇੰਨੇ ਪੈਸੇ ਸੀ ਇਸ ਪਿੰਡ ਦੇ ਸੀ। ਅਚਨਚੇਤ ਆਪਾਂ ਸਵਾਲ ਕਰ ਲਿਆ, ਉਹ ਸਵਾਲ ਦੀ ਕੋਈ ਰੈਲੇਵੈਂਸ ਨਹੀਂ ਹੁੰਦੀ 19।
ਸਰ, ਤੁਸੀਂ ਤੁਹਾਡੀ ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦਾ।
ਯਾਰ ਇੱਕ ਮਿੰਟ, ਐਨੀ ਪ੍ਰੂਫ ਐਂਡ ਕਿੱਥੇ?
ਪ੍ਰੂਫ ਤੁਹਾਨੂੰ ਦਿੱਤੇ ਗਏ ਸੀਗੇ ਜਦੋਂ ਤੁਸੀਂ ਆਏ ਸੀ।
ਨੋ, ਮੈਨੂੰ ਕਿਸੇ ਨੇ ਕੋਈ ਪ੍ਰੂਫ ਨਹੀਂ ਦਿੱਤਾ।
ਤੁਸੀਂ ਚਲੋ 2019 ਦੀ ਗੱਲ
ਟੇਬਲ ਤੋੜਦੀ ਆ ਯਾਰ।
ਨੋ, ਹੂ
ਨਾ ਕਰੋ, ਤੁਸੀਂ ਹੁਣੇ ਗੱਲ ਕੀਤੀ ਮਨਮੋਹਨ ਸਿੰਘ ਦੀ ਵੀ ਉਹਨਾਂ ਦੇ ਟਾਈਮ ਤੇ ਪੈਸੇ।
ਰਵੀ ਰਵੀ ਔਰ
ਤੁਸੀਂ ਇੰਨੀ ਪੁਰਾਣੀ ਗੱਲ ਕਰ ਸਕਦੇ ਹੋ ਤਾਂ 2019 ਜ਼ਿਆਦਾ ਤਾਂ ਨਹੀਂ।
ਸੁਣੋ, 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 ਹੈਲੋ, ਹੈਲੋ ਬ੍ਰਦਰ, ਇੱਕ ਜਿਹੜੀ ਲੈਕ ਆਫ ਨੌਲੇਜ ਭਾਈ ਜੀ, ਹੈਲੋ, ਕਮਾਲ ਹੈ ਯਾਰ।
ਉਹ ਇੱਕ ਮਿੰਟ, ਇੱਕ ਮਿੰਟ ਯਾਰ,
ਜੋ ਪਿੱਛੋਂ ਕਹਿ ਰਹੇ ਜਲਦੀ ਕਰ।
ਚਲੋ ਕਰੋ ਸਰ।
ਲੈਕ ਆਫ ਜਿਹੜੀ ਨੌਲੇਜ ਹੈ ਨਾ, ਇਹ ਇਕੱਲੇ ਟੈਲੀਫੋਨ ਫੜਨਾ ਨਹੀਂ। ਮਨਮੋਹਨ ਸਿੰਘ ਜੀ ਜਿਹੜਾ ਐਸਡੀਆਰਐਫ ਦਾ ਪੈਸਾ ਹੈ, ਤੁਸੀਂ ਗੂਗਲ ਸਰਚ ਕਰੋ ਕਿ ਐਸਡੀਆਰਐਫ ਫੰਡ ਕਦੋਂ ਕ੍ਰੀਏਟ ਹੋਇਆ ਸੀ, ਉਹ ਤੁਹਾਨੂੰ ਗੂਗਲ ਤੇ ਆ ਜਾਏਗਾ ਕਿ ਐਸਡੀਆਰਐਫ ਫੰਡ ਐਸ ਐਸ ਸਾਲ ਚ ਗਵਰਨਮੈਂਟ ਆਫ ਇੰਡੀਆ ਨੇ ਰਿਲੀਜ਼ ਕੀਤਾ ਸੀ। ਉਸ ਸਾਲ ਦੇ ਵਿੱਚ ਮਨਮੋਹਨ ਸਿੰਘ ਦੀ ਗਵਰਨਮੈਂਟ ਸੀ। ਐਜ਼ you compare, ਤੁਹਾਡੀ ਗੱਲ ਨਾਲ ਮੇਰੀ ਗੱਲ ਕੰਪੇਅਰ ਕਰ ਲਓ ਤੁਸੀਂ। ਤੁਹਾਡੇ ਵਾਲਾ ਜਿਹੜਾ ਮਨੀ ਹੈ 2019 ਦਾ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ 2019 ਚ ਇੱਕ ਤੁਹਾਡੀ ਸਰਕਾਰ ਸੀ, ਉੱਥੇ ਤੋਂ ਫੰਡ ਆਇਆ ਸੀ, ਉਹਦਾ ਪੈਸੇ ਮਿਲੇ ਨਹੀਂ, ਨਾ ਉਹ ਪਿੰਡ ਦਾ ਕੋਈ ਵੇਰਵਾ ਹੈ, ਨਾ ਕੋਈ ਉਸ ਪਿੰਡ ਦੇ ਖਰਾਬੇ ਦੀ ਗੱਲ ਹੈ। ਸੋ ਮੈਂ ਉਹਦਾ ਉੱਤਰ ਕੀ ਦਿਆਂ ਤੁਹਾਨੂੰ?
ਸਰ, ਇੱਕ ਭਗਵੰਤ ਮਾਨ ਤੇ ਰਵਨੀਤ ਬਿੱਟੂ ਦੀ ਜਿਹੜੀ ਡਿਬੇਟ ਦੀ ਗੱਲ ਚੱਲਦੀ ਆਪਸ ਦੇ ਵਿੱਚ,
ਹਾਂਜੀ,
ਇੱਕ ਦੂਜੇ ਨੂੰ ਚੈਲੰਜ ਕਰ ਰਹੇ ਨੇ, ਉਹ ਕਹਿੰਦਾ ਤੂੰ ਡਿਬੇਟ ਲਾ।
ਇੱਕ ਚੈਲੰਜ ਕਰ ਰਹੇ ਆ ਫੰਡਸ ਨੂੰ ਲੈ ਕੇ ਡਿਬੇਟ ਲੈ। ਅੱਜ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਵੀ ਮੈਂ ਤੇਰੀ ਡਿਬੇਟ ਲਈ ਤਿਆਰ ਹਾਂ, ਟਾਈਮ ਦੇ ਮੈਨੂੰ।
ਮਾਨ ਨੇ ਕਿਹਾ ਸੀ ਮੇਰੇ ਨਾਲ ਡਿਬੇਟ ਕਰ ਲੈ ਬਿੱਟੂ,
ਆਪਸ ਵਿੱਚ ਚੈਲੰਜ ਕਰ ਰਹੇ ਜੀ ਇੱਕ ਦੂਜੇ ਨੂੰ।
ਭਗਵੰਤ ਮਾਨ ਨੇ ਚੈਲੰਜ ਕੀਤਾ ਸੀ ਕੱਲ ਉਹਨੂੰ ਵੀ ਡਿਬੇਟ ਲਈ।
ਉਹਨਾਂ ਚੈਲੰਜ ਕਬੂਲ।
ਦੇਖੋ ਦੋਸਤੋ, ਅਸੀਂ ਤਾਂ ਕਿਸੇ ਨਾਲ ਡਿਬੇਟ ਨਹੀਂ ਕਰ ਸਕਦੇ। ਇਹ ਜਿਹੜੇ ਲੋਕ ਹੈ ਆਪਣੇ ਆਪ ਜਿਨ੍ਹਾਂ ਨੇ ਕੁਝ ਨਹੀਂ ਦੇਣਾ, ਇਹ ਲੋਕਾਂ ਦਾ ਢਿੱਡ ਡਿਬੇਟਸ ਨਾਲ ਭਰਨਾ ਚਾਹੁੰਦੇ। ਨਾ ਤਾਂ ਮੈਂ ਮਾਨ ਸਾਹਿਬ ਵੇਖੇ ਕਿਤੇ ਆਏ ਤੇ ਨਾ ਮੈਂ ਦੂਜੇ ਭਾਈ ਸਾਹਿਬ ਵੇਖੇ, ਉਹਨਾਂ ਦਾ ਮੈਂ ਨਾਮ ਨਹੀਂ ਲੈਣਾ।
ਹਾਂ, ਡਿਬੇਟ ਇਹਨਾਂ ਤੋਂ ਕਰਾ ਲਓ, ਉਹ ਕਹਿ ਦੇਗਾ ਅੱਜ ਕੱਲ੍ਹ ਡਿਬੇਟ 'ਚ ਕੀ ਹੋਣਾ ਹੈ? ਡਿਬੇਟ 'ਚੋਂ ਮੈਂ ਕਹੂੰਗਾ ਵੀ ਅਸੀਂ ਇੰਨੇ ਭੇਜੇ, ਉਹ ਕਹੂਗਾ ਅਸੀਂ ਇੰਨੇ ਲਾਤੇ। ਇਹ ਬੇਵਕੂਫ ਬਣਾਉਣਾ ਹੈ। 1600 ਕਰੋੜ ਹੈ, ਚਾਹੇ ਉਹ 12,500 ਕਰੋੜ ਹੈ, ਚਾਹੇ 20,000। ਇਹ ਜਦੋਂ ਲੋਕਾਂ ਨੂੰ ਰਿਲੀਫ ਮਿਲੇਗਾ, ਆਟੋਮੈਟਿਕਲੀ ਪਿੰਡਾਂ ਦੇ ਲੋਕ ਇਹ ਗੱਲ ਦੱਸ ਦੇਣਗੇ ਵੀ ਸਾਨੂੰ ਇੰਨੇ ਪੈਸੇ ਮਿਲ ਗਏ ਹੈ। ਇਹਨਾਂ ਚ ਕਾਹਦੀਆਂ ਡਿਬੇਟਾਂ? ਡਿਬੇਟਸ ਕਰਕੇ ਇੱਕ ਦੂਜੇ ਦਾ ਡਾਈਵਰਟ ਕਰਦੇ ਇਹ ਲੋਕ ਧਿਆਨ।
ਸਰ, ਇੱਕ ਸਰ ਸੀਐਮ ਸਾਹਿਬ ਇੱਥੇ ਆਏ ਸੀ, ਫਿਰੋਜ਼ਪੁਰ ਆਏ ਸੀ।
ਪ੍ਰਧਾਨ ਜੀ, ਅੱਜ ਕਿਹੜੇ ਕਿਹੜੇ ਪਿੰਡਾਂ ਦੇ ਦੌਰਾ ਕਰਨਾ ਤੁਸੀਂ ਅੱਜ? ਤੇ ਹੁਣ ਤੁਸੀਂ ਜਾਣਾ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾਣਾ ਜੀ ਹੁਣ ਅੱਜ?
ਮੈਂ ਹਲਕਿਆਂ ਜਾਣਾ ਜੀ, ਗੁਰੂ ਸਾਹਿਬ ਹੈਗੇ ਆ। ਅੱਜ ਜਿਹੜੀ ਗੁਰੂ ਸਾਹਿਬ ਹੈਗਾ, ਮਮਦੋਟ ਹੈਗਾ, ਇੱਧਰ ਜਾਣਾ ਹੈ। ਮੈਂ ਅੱਜ ਇੱਕ ਅਹਿਮ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਇਹਦੇ ਨਾਲ ਨਾਲ ਇੱਕ ਗੈਂਗਸਟਰਾਂ ਦਾ ਹੜ੍ਹ ਆਇਆ ਹੋਇਆ ਔਰ ਸਾਨੂੰ ਪੋਲੀਟੀਕਲ ਪਾਰਟੀਆਂ ਨੂੰ ਇਹਦੇ ਤੋਂ ਤਵੱਕੋ ਲੈਣੀ ਪਏਗੀ। ਜੇ ਪੋਲੀਟੀਕਲ ਪਾਰਟੀਆਂ ਨੇ ਇਹ ਵੱਲ ਧਿਆਨ ਨਾ ਦਿੱਤਾ, ਇਹ ਹੜ੍ਹ ਨਾਲ ਤਾਂ ਅਸੀਂ ਨਜਿੱਠ ਲਿਆ, ਗੈਂਗਸਟਰਾਂ ਦੇ ਹੜ੍ਹ ਨਾਲ ਨਜਿੱਠਣਾ ਮੁਸ਼ਕਿਲ ਹੋ ਜਾਏਗਾ। ਪਿਛਲੇ ਦਿਨੀ ਤੁਹਾਨੂੰ ਪਤਾ ਸਾਡੇ ਬਲਾਕ ਪ੍ਰਧਾਨ ਦੀ ਤਰਨਤਾਰਨ ਦੇ ਵਿੱਚ ਗੋਲੀ ਮਾਰ ਕੇ ਮੌਤ ਕਰਤੀ, 6 ਗੋਲੀਆਂ ਮਾਰੀਆਂ। ਕੱਲ ਪਰਸੋਂ ਫੇਰ ਇੱਕ ਬੰਦਾ ਮਾਰਤਾ। ਮੈਂ ਕਿਹਾ ਸੀ ਐਸਐਸਪੀ ਬਦਲ ਦੇਣਗੇ, 7 ਐਸਐਸਪੀ ਤਰਨਤਾਰਨ ਦੇ ਬਦਲ। ਹਰ ਉੱਥੇ ਗੜ੍ਹ ਬਣਦਾ ਜਾ ਰਿਹਾ ਹੈ ਗੈਂਗਸਟਰਾਂ ਦਾ। ਤੇ ਅੱਜ ਕੱਲ ਤਾਂ ਗੈਂਗਸਟਰਾਂ ਨੂੰ ਸਰਪੰਚ ਵੀ ਬਣਾਉਣ ਲੱਗ ਪਏ ਤੇ ਟਿਕਟ ਵੀ ਦੇਣ ਲੱਗ ਪਏ। ਜਿਹੜੀ ਤਰਨਤਾਰਨ ਦੀ ਬਾਈ ਇਲੈਕਸ਼ਨ ਦੀ ਟਿਕਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਗੈਂਗਸਟਰ ਦੀ ਸੱਸ ਨੂੰ ਦੇਤੀ ਹੈ, ਜਿਹਨੂੰ ਜੱਗ ਜ਼ਾਹਿਰ ਹੈ। ਹੁਣ ਚਲੋ ਬਈ ਟਿਕਟ ਦੇਤੀ, ਕਿਉਂਕਿ ਉਹਨਾਂ ਕੋਲੇ ਕੋਈ ਹੋਰ ਕੈਂਡੀਡੇਟ ਨਹੀਂ ਬਚਿਆ। ਜਦੋਂ ਗੈਂਗਸਟਰਾਂ ਦੀਆਂ ਮਾਵਾਂ ਨੂੰ ਜਾਂ ਭਰਾਵਾਂ ਨੂੰ ਜਾਂ ਸੱਸਾਂ ਨੂੰ ਟਿਕਟਾਂ ਮਿਲਣਗੀਆਂ ਜਾਂ ਪਤਨੀਆਂ ਨੂੰ, ਤਾਂ ਇਸ ਪੰਜਾਬ ਦਾ ਕੀ ਹੋਏਗਾ ਉਹ ਰੱਬ ਜਾਣਦਾ ਹੈ। ਨਵੀਂ ਗੱਲ ਇਹ ਹੈ, ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ, ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਜਿਹੜਾ ਉਹ ਬੰਦਾ ਅਸੀਂ ਧਰਨਾ ਲਾਇਆ ਸੀ, ਇੱਕ ਵੀ ਬੰਦਾ ਹਜੇ ਤੱਕ ਫੜਿਆ ਨਹੀਂ ਗਿਆ। ਹਰ ਚੌਥੇ ਬੰਦੇ ਨੂੰ ਫਿਰੌਤੀ ਆ ਰਹੀ ਹੈ। ਹੁਣ ਕੱਲ ਦੀ ਇੱਕ ਨਵੀਂ ਖਬਰ ਮਿਲੀ ਹੈ, ਮੈਨੂੰ ਦੋ ਬੰਦਿਆਂ ਨੇ ਦੱਸਿਆ, ਜਿਹੜਾ ਉਹ ਗੈਂਗਸਟਰ ਹੈ ਉਹਦਾ ਨਾਮ ਹੈ ਬਾਠ।
ਅੰਮ੍ਰਿਤ ਬਾਠ।
ਉਹ ਅੰਮ੍ਰਿਤ ਬਾਠ ਦੀ ਧਰਮ ਪਤਨੀ ਆਪਦੀ ਮਾਤਾ ਨਾਲ ਜਾਂਦੀ ਹੈ ਤੇ ਜਾ ਕੇ ਜਿਹਦੇ ਘਰੇ ਜਾਂ ਕਾਂਗਰਸੀ ਦੇ ਜਾਂ ਕਿਸੇ ਹੋਰ ਦੇ ਅੰਮ੍ਰਿਤ ਬਾਠ ਦਾ ਟੈਲੀਫੋਨ ਮਿਲਾ ਕੇ ਕੰਨ ਨਾਲ ਲਾ ਦਿੰਦੀ ਹੈ। ਔਰ ਪੁਲਿਸ ਉੱਥੋਂ ਦੀ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤੇ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਕੀ ਬਣੇਗਾ ਪੰਜਾਬ ਦਾ? ਧਰਮ ਪਤਨੀ ਜਾ ਕੇ ਟੈਲੀਫੋਨ ਤੇ ਬਾਠ ਦੇ ਕੰਨ ਨਾਲ ਲਾ ਦਿੰਦੀ ਹੈ। ਕਿੱਦਾਂ ਕੰਮ ਚੱਲੇਗਾ? ਇਹਦਾ ਮਤਲਬ ਇਹ ਸਮਝ ਲਓ ਕਿ ਸਰਕਾਰ ਤੇ ਪੰਜਾਬ ਦੀ ਪੁਲਿਸ ਗੈਂਗਸਟਰਾਂ ਨਾਲ ਮਿਲ ਕੇ ਕੰਮ ਚਲਾ ਰਹੀ ਹੈ।
ਮੇਰੀ ਬੇਨਤੀ ਹੈ ਸਰਕਾਰ ਨੂੰ, ਇਹ ਕੰਮ ਨਾ ਕਰੋ। ਅੱਗੇ ਪੰਜਾਬ ਨੇ ਬਹੁਤ ਵੱਡਾ ਹਰਜਾਨਾ ਭਰਿਆ ਹੈ ਔਰ ਜਿਹੜੇ ਲੀਡਰ ਹੁੰਦੇ ਹੈ, ਉਹ ਹੱਥ ਜੋੜਨ ਵਾਸਤੇ ਹੁੰਦੇ ਆ। ਜੇ ਗੈਂਗਸਟਰ ਹੀ ਲੀਡਰ ਬਣ ਗਏ ਤਾਂ ਫਿਰ ਸਿੱਧੇ ਪੁੜਪੁੜੀ 'ਚ ਗੋਲੀ ਮਾਰਿਆ ਕਰਨਗੇ, ਸੁਣਿਆ ਨਹੀਂ ਕਰਨਗੇ। ਸਰਕਾਰ ਇਹਦੇ ਤੇ ਤਵੱਕੋ ਲਏ, ਇਹਦੇ ਤੇ ਕੌਗਨੀਜੈਂਸ ਲੈ ਕੇ ਇਹਨੂੰ ਬੰਦ ਕਰਾਵੇ। ਵਾਰ-ਵਾਰ ਕਹਿ ਚੁੱਕੇ ਹਾਂ, ਨਹੀਂ ਤਾਂ ਕੋਈ ਹੋਰ ਵੱਡੇ ਹਾਦਸੇ ਆਉਣ ਵਾਲੇ ਸਮੇਂ 'ਚ ਹੋਣ ਦੀ ਸੰਭਾਵਨਾ ਹੈ। ਸੋ ਇਹ ਸਭ ਤੋਂ ਵੱਡੀ ਚਿੰਤਾ ਦੀ ਹੁਣ ਗੱਲ ਹੈ।
ਸਰ, ਸੀਐਮ ਸਾਹਿਬ ਆਏ ਸੀ ਇੱਥੇ, ਉਹ ਕਹਿੰਦੇ ਸੀ ਅਸੀਂ ਕੇਂਦਰ ਤੋਂ ਡੀਸਿਲਟਿੰਗ ਦੀ ਪਰਮਿਸ਼ਨ ਮੰਗਾਂਗੇ। ਦੂਜੇ ਪਾਸੇ ਦਰਿਆਵਾਂ ਦੀ ਡੀਸਿਲਟਿੰਗ ਕਰਵਾਉਣ ਲਈ ਅਸੀਂ ਪਰਮਿਸ਼ਨ ਮੰਗਾਂਗੇ।
ਕਾਹਦੀ ਡੀਸਿਲਟਿੰਗ?
ਔਰ ਦੂਜੇ ਪਾਸੇ ਐਨਜੀਟੀ ਦੇ ਵਿੱਚ ਕੇਸ ਚੱਲਦਾ ਪਿਆ ਸਰ, ਔਰ ਉਹਦੇ ਚ ਸਰਕਾਰ ਦਾ ਜਿਹੜਾ ਨੁਮਾਇੰਦਾ, ਚੀਫ ਸੈਕਟਰੀ, ਕਦੀ ਇਰੀਗੇਸ਼ਨ ਸੈਕਟਰੀ, ਹਰ 2 ਮਹੀਨੇ ਬਾਅਦ ਜਾਂਦੇ ਆ ਜੀ। ਉਹ ਕੇਸ ਇਹ ਚੱਲਦਾ ਵੀ ਦਰਿਆਵਾਂ ਦੇ ਵਿੱਚ ਕਬਜ਼ੇ ਆ, ਹੁਸੈਨੀਵਾਲਾ ਤੋਂ ਲੈ ਕੇ ਹਰੀਕੇ ਤੱਕ, district Tarn Taran, district Firozpur।
Sir, I don't think so ਕਿ ਡੀਸਿਲਟਿੰਗ ਦੀ ਵਾਸਤੇ ਕੋਈ ਪਰਮਿਸ਼ਨ ਲੈਣ ਦੀ ਲੋੜ ਹੈ, ਕਿ 40 ਫੁੱਟ ਮਿੱਟੀ ਪੱਟਣ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਜਿਹੜੀ ਮਾਈਨਿੰਗ ਹੋ ਰਹੀ ਹੈ, ਤੇ 10 ਫੁੱਟ ਦਰਿਆ ਪੱਟਣ ਦੀ, ਡੀਸਿਲਟਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਐਡਾ ਕੋਈ ਐਨਜੀਟੀ ਜਾਂ ਕੋਈ ਰੋਕ ਨਹੀਂ ਲਾਉਂਦਾ ਕਿ ਦਰਿਆ ਪੁੱਟਣਾ ਹੈ ਤਾਂ ਜੋ ਸਾਡਾ ਪਾਣੀ ਠੀਕ ਚੱਲਦਾ ਰਹੇ। ਜਿਹੜੀਆਂ ਦਿੱਕਤਾਂ, ਉਹ ਬਹਾਨਾ ਜਾਇਜ਼ ਦੱਸਣ। ਮੰਨ ਲਓ ਕਿਸੇ ਚੀਜ਼ ਦੀ ਡਰੇਨੇਜ ਹੈ, ਦਰਿਆ ਹੈ, ਉਹਦੀ ਖਲਾਈ ਕਰਨੀ ਹੈ, ਪੱਟਣਾ ਹੈ, ਉਹਨੂੰ ਪੱਟ ਕੇ ਉਹਦੇ ਚੋਂ ਪਾਣੀ ਠੀਕ ਹੈ, ਦਰਿਆ ਆਪਣੀ ਜਗ੍ਹਾ ਤੇ ਵਗੇ, ਤਦ ਕੰਮ ਹੈ। ਹੁਣ ਜਿੱਥੋਂ ਖਾਲੀ ਥਾਵਾਂ ਜਿੱਥੇ ਪਈਆਂ, ਉੱਥੇ ਦਰਿਆ ਦੇ ਕਬਜ਼ੇ। ਪਰ ਇਹ ਵੀ ਦੱਸਣਾ ਚਾਹੁੰਦਾ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਹੈ, ਅੱਜ ਦਰਿਆ ਉੱਥੇ ਨਹੀਂ ਵਗ ਰਿਹਾ, ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ ਹੈ। ਉਹ ਲੋਕਾਂ ਦੀ ਡਿਮਾਂਡ ਹੈ ਨਾਲ ਕਿ ਮਾਲਕੀ ਜ਼ਮੀਨਾਂ ਨਾ ਤਾਂ ਸਾਨੂੰ ਬੈਂਕ ਲੋਨ ਦਿੰਦਾ ਹੈ, ਅਸੀਂ ਬੜੇ ਪਰੇਸ਼ਾਨ ਹੈ, ਨਾ ਲਿਮਟ ਬੰਦ ਹੈ, ਸਾਡੀਆਂ ਜ਼ਮੀਨਾਂ ਅਕਵਾਇਰ ਕਰ ਲਓ। ਸਰਕਾਰ ਅਕਵਾਇਰ ਕਰ ਲੇ, ਦਰਿਆ ਵਗਦਾ ਰਹੇ, ਆਏ ਸਾਲ ਸਾਡੀਆਂ ਫਸਲਾਂ ਮਰ ਜਾਂਦੀਆਂ। ਇਹ ਉਹਨਾਂ ਦੀ ਵੀ ਹੈ। ਸੋ ਸਰਕਾਰ ਬੈਠ ਕੇ ਤਵੱਕੋਂ ਦੇ ਨਾਲ ਤਵੱਜੋ ਦੇ ਕੇ, ਇਹ ਬੜਾ ਵੱਡਾ ਕੰਮ ਹੈ। ਜੇ ਇਹਨੂੰ ਨਾ ਸਾਂਭਿਆ, ਆਉਣ ਵਾਲੇ ਸਮੇਂ 'ਚ ਡਿਜ਼ਾਸਟਰ, ਇਹ ਤਾਂ ਕੁਝ ਨਹੀਂ ਹੋਇਆ, ਇਹ ਕੁਝ ਨਹੀਂ ਹੋਇਆ ਹਜੇ, ਇਸ ਤੋਂ ਵੀ ਡਬਲ ਟ੍ਰਿਪਲ ਡਿਜ਼ਾਸਟਰ ਹੋਣਗੇ ਪੰਜਾਬ ਦੇ ਅੰਦਰ, ਕਿਉਂਕਿ ਦਰਿਆ ਦਾ ਕੋਈ ਮੂੰਹ ਸਿਰ ਨਹੀਂ, ਦਰਿਆ ਆਪਣੇ ਆਪ ਮੂੰਹ ਬਣਾ ਰਹੇ ਹੈ, ਮਾਈਨਿੰਗ ਕਿੰਨੇ ਜ਼ਿਆਦਾ ਹੋ ਰਹੀ ਹੈ। ਸੋ ਇਹ ਸਾਰੀਆਂ ਗੱਲਾਂ।
ਸਰ, ਇੱਕ ਇਹ ਪਹਿਲੀ ਵਾਰੀ ਹੋਇਆ ਕਿ ਨਕਲੀ ਹੜ੍ਹ ਪੀੜਤ ਖੜੇ ਕਰ ਦਿੱਤੇ ਗਏ। ਨਕਲੀ ਹੜ੍ਹ ਪੀੜਤ ਪਹਿਲੀ ਵਾਰੀ ਖੜੇ ਕਰ ਦਿੱਤੇ ਗਏ ਨੇ।